ਕਰੀਬ ਪਿਛਲੇ ਇੱਕ ਮਹੀਨੇ ਪਹਿਲਾਂ ਘਰੋਂ ਸਕੂਲ ਗਈ ਨਾਬਾਲਿਗ ਲੜਕੀ ਗੁੰਮ ਹੋਣ ਦੀ ਸ਼ਿਕਾਇਤ ਤੇ ਦੀਨਾਨਗਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਵਿਰੋਧ ਵਿੱਚ ਮਾਪਿਆਂ ਨੇ ਹਾਈਵੇ ਜਾਮ ਕਰਕੇ ਦਿੱਤਾ ਧਰਨਾ। ਪੁਲਿਸ ਸਟੇਸ਼ਨ ਦੀਨਾਨਗਰ ਅਧੀਨ ਆਉਂਦੇ ਇੱਕ ਇਲਾਕੇ ਦੀ ਇੱਕ ਨਾਬਾਲਿਗ ਲੜਕੀ ਘਰੋਂ ਸਕੂਲ ਪੜ੍ਹਨ ਆਈ ਹੋਈ ਸੀ, ਜੋ ਕਰੀਬ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਹੋ ਗਈ ਸੀ, ਜਿਸ ਸਬੰਧੀ ਦੀਨਾਨਗਰ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅੱਜ ਤੱਕ ਕੋਈ ਕਾਰਵਾਈ ਨਾ ਕਰਨ ਅਤੇ ਨਾ ਇਨਸਾਫ ਦਿਵਾਉਣ ਦੇ ਵਿਰੋਧ ਵਿੱਚ ਮਾਪਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦੀਨਾਨਗਰ ਵਿਖੇ ਪੁਲਿਸ ਸਟੇਸ਼ਨ ਸਾਹਮਣੇ ਜਾਮ ਲਗਾ ਕੇ ਦੀਨਾਨਗਰ ਪੁਲਿਸ ਪ੍ਰਸ਼ਾਸਨ ਅਤੇ ਨਿੱਜੀ ਸਕੂਲ ਖਿਲਾਫ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਨਾਬਾਲਿਗ ਲੜਕੀ ਦੇ ਰਿਸ਼ਤੇਦਾਰਾਂ ਅਤੇ ਮਾਪਿਆਂ ਨੇ ਦੱਸਿਆ ਕਿ ਸਾਡੀ ਲੜਕੀ ਜੋ ਨਾਬਾਲਗ ਹੈ ਅਤੇ ਦੀਨਾਨਗਰ ਵਿਖੇ ਇੱਕ ਨਿੱਜੀ ਸਕੂਲ ਵਿੱਚ ਪੜ੍ਹਦੀ ਹੈ, ਕਰੀਬ ਪਿਛਲੇ ਇੱਕ ਮਹੀਨੇ ਪਹਿਲਾਂ ਘਰੋਂ ਸਕੂਲ ਆਈ ਮੁੜ ਘਰ ਵਾਪਸ ਨਹੀਂ ਪਹੁੰਚੀ। ਉਸ ਦੇ ਲਾਪਤਾ ਹੋਣ ਸੰਬੰਧੀ ਦੀਨਾਨਗਰ ਪੁਲਿਸ ਨੂੰ ਲਿਖਤੀ ਰੂਪ ਵਿੱਚ ਸੂਚਨਾ ਦਿੱਤੀ ਹੈ, ਪਰ ਪੁਲਿਸ ਵੱਲੋਂ ਅੱਜ ਤੱਕ ਕੋਈ ਵੀ ਤਸੱਲੀਬਖਸ਼ ਕਾਰਵਾਈ ਨਾ ਕਰਨ ਦੇ ਰੋਸ ਵਜੋਂ ਅੱਜ ਸਮੂਹ ਰਿਸ਼ਤੇਦਾਰ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਪੁਲਿਸ ਸਟੇਸ਼ਨ ਦੀਨਾਨਗਰ ਸਾਹਮਣੇ ਧਰਨਾ ਦਿੱਤਾ ਗਿਆ ਹੈ ਅਤੇ ਉੱਚ ਅਧਿਕਾਰੀ ਕੋਲੋਂ ਮੰਗ ਕੀਤੀ ਗਈ ਹੈ ਕਿ ਸਾਡੀ ਲਾਪਤਾ ਹੋਈ ਲੜਕੀ ਦੀ ਭਾਲ ਕੀਤੀ ਜਾਵੇ। ਇਹ ਧਰਨਾ ਕਰੀਬ 1 ਘੰਟੇ ਚੱਲਦਾ ਰਿਹਾ। ਇਸ ਘਟਨਾ ਦੀ ਪੁਲਿਸ ਨੂੰ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਡੀਐਸਪੀ ਦੀਨਾਨਗਰ ਸੁਖਵਿੰਦਰ ਪਾਲ ਸਿੰਘ ਵੱਲੋਂ ਧਰਨੇ ਤੇ ਮੌਕੇ ਤੇ ਪਹੁੰਚ ਕੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ ਗਈ ਅਤੇ ਭਰੋਸਾ ਦਿੱਤਾ ਗਿਆ ਕਿ 4-5 ਦਿਨਾਂ ਵਿੱਚ ਸਾਰੇ ਮਸਲੇ ਨੂੰ ਹੱਲ ਕਰ ਦਿੱਤਾ ਜਾਵੇਗਾ। ਡੀਐਸਪੀ ਦੇ ਭਰੋਸੇ ਤੋਂ ਬਾਅਦ ਧਰਨਾਕਾਰੀਆਂ ਨੇ ਅਖੀਰ ਧਰਨਾ ਚੁੱਕ ਲਿਆ।
ਭੈਣ ਜੀ, ਕਿਉਂ ਧਰਨਾ ਲਗਾਇਆ ਗਿਆ ਥਾਣੇ ਦੇ ਅੱਗੇ, ਕੀ ਕਾਰਨ?
ਸਰ, ਮੇਰੀ ਬੱਚੀ 26 ਤਰੀਕ ਦੀ ਗਈ ਦੀ ਆ ਸਰ, ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ, ਮੇਰੀ ਕਿਤੇ ਸੁਣਾਈ ਨਹੀਂ ਹੋਈ।
ਬੱਚੀ ਪੜ੍ਹਦੀ ਸੀ?
ਹਾਂਜੀ ਸਰ, ਗ੍ਰੀਨਲੈਂਡ ਸਕੂਲ ਪੜ੍ਹਦੀ ਸੀ ਸਰ ਜੀ।
ਕਿਹੜੀ ਕਲਾਸ 'ਚ?
ਨੌਵੀਂ ਚ ਪੜ੍ਹਦੀ ਸੀ।
ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਹੈ, ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕਿ ਜਾਂ ਅੱਜ ਹੀ?
ਸਰ, ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਰ?
26 ਤਰੀਕ ਤੋਂ ਹੀ ਕੰਪਲੇਂਟ ਕੀਤੀ ਹੋਈ ਹੈ।
26 ਤਰੀਕ ਤੋਂ ਹੀ ਸਰ ਅਸੀਂ ਕਰੇ ਕਰਨੇ ਆ।
ਤੁਹਾਡੀ ਬੇਟੀ ਸੀ?
ਹਾਂਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਜਦੋਂ ਜਦੋਂ ਅਸੀਂ ਇੱਥੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਕੇ ਆਏ ਆ ਤੇ ਫਿਰ ਝਟਪਟ ਚੱਲ ਪਿਆ ਜੀ। ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ। ਅਜੇ ਤੱਕ।
ਤੁਹਾਡੀ ਬੇਟੀ ਸੀ?
ਹਾਂਜੀ, ਬੇਟੀ ਸੀ ਮੇਰੀ ਜੀ।
ਤੇ ਹੁਣ ਤੁਸੀਂ ਧਰਨਾ ਲਗਾਇਆ, ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਦਿੱਤਾ ਜੀ ਭਈ ਅਸੀਂ ਹੋ ਕੇ ਆਉਂਦੇ ਹਾਂ ਸਕੂਲ, ਜੋ ਜੋ ਨਾਂ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ।
ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸਨ ਮਿਲਦਾ ਰਿਹਾ?
ਸਕੂਲੋਂ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ, ਲੇਕਿਨ ਉਹਨਾਂ ਨੇ ਵੀ ਕੋਈ, ਅਸੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ, ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਹੈ, ਜਦ ਕਿ ਹਫਤੇ ਦੀ 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਹੈ। ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਹੈ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ।
ਹੁਣ ਤੁਹਾਨੂੰ ਕੀ ਆਸ ਲੱਗਦੀ ਹੈ ਕਿ ਤੁਹਾਡੀ ਬੱਚੀ ਕਿੱਥੇ ਹੋ ਸਕਦੀ?
ਸਰ, ਇਹ ਪਤਾ ਹੁੰਦਾ ਤੇ ਸਰ ਅਸੀਂ ਥਾਣੇ ਕਿਉਂ ਆਉਂਦੇ ਆ ਜੀ?
ਕੋਈ ਰਿਸ਼ਤੇਦਾਰੀਆਂ ਵਗੈਰਾ ਉਧਰ ਉਧਰ ਹੀ ਪਤਾ?
ਸਰ, ਅਸੀਂ ਸਾਰੇ ਪਤਾ ਕਰ ਲਿਆ ਜੀ, ਸਾਰੇ ਹੀ ਪਤਾ ਕਰ ਲਿਆ।
ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ?
ਸਰ, ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਆ ਜੀ। ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ। ਸਕੂਲੋਂ ਬੱਚੀ ਗਾਇਬ ਹੋਈ ਹੈ। ਐਡਾ ਵੱਡਾ ਸਕੂਲ ਆ ਜੀ, ਐਡੇ ਵੱਡੇ ਸਕੂਲ, ਮੈਂ ਗਰੀਬ ਬੰਦਾ ਜੀ, ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜ੍ਹਾ ਰਿਹਾ ਹਾਂ। ਜਾਂ ਤਾਂ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਨੂੰ, ਮਤਲਬ ਬੱਚੇ ਨੂੰ ਪੜ੍ਹਾ ਹੀ ਨਹੀਂ ਸਕਦੇ ਸਹੀ। ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ? ਇੰਨੀ ਇੰਨੀ ਫੀਸਾਂ ਦਿੰਦੇ ਹਾਂ ਆਪਾਂ, ਕਾਹਦੇ ਲਈ ਦਿੰਦੇ ਹਾਂ?
ਬੱਚੀ ਦੇ ਕੋਲ ਫੋਨ ਨੰਬਰ ਆਪਣਾ ਹੈਗਾ ਸੀ?
ਜੀ ਹੈਗਾ ਜੀ, ਹੈਗਾ।
ਉਹ ਫੋਨ ਜਿਹੜਾ ਪੁਲਿਸ ਨੂੰ ਦਿੱਤਾ?
ਦਿੱਤਾ ਹੈ ਜੀ, ਦਿੱਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਨੰਬਰ 'ਤੇ।
ਪੁਲਿਸ ਨੇ?
सर, मैं यही कहना चाहता हूँ कि बच्चियाँ आज पंजाब के अंदर सेफ नहीं हैं। माँ बाप बच्ची को जो है पढ़ाते हैं, बहुत दिलो जान से अपना खर्चा करते हैं, लेकिन कुछ जिम्मेवारियाँ स्कूल की भी बनती हैं, जैसे कि प्रिंसिपल मैम है, टीचर है, जो कि स्टाफ के अंदर, स्कूल के अंदर कोई भी बात होती है तो प्रिंसिपल को मालूम होता है कि हाँ, ये स्टूडेंट कौन सा है, ये स्टूडेंट कैसा है, हर मतलब चीज़ का रिगार्ड होता है। लेकिन जब भी प्रिंसिपल मैम को पूछा गया है, उन्होंने यही बोला है कि नहीं, ये बात नहीं है, ये बात नहीं है। हम ये चाहते हैं कि जो स्कूल है, स्कूल के अंदर कैमरे लगाए रखे हैं, कैमरों की जो है फुटेज निकाली जाए। उसके मुताबिक हमने जो है पुलिस के बीच में कंप्लेन किया और कंप्लेन करने के मुताबिक एक महीना, आज एक दिन हो गया, उस माँ का इतना बुरा हाल है, वो खाना नहीं खाती। अब ऐसे है, ये हालात हैं। अब टीचर भी जो है जवाब नहीं दे पा रहे, वो भी, जबकि मुझे यही ज़रूर लग रहा है कि कहीं ना कहीं साजिश करता जो है ये स्कूल से ही निकलेगा और ज़रूर जो है प्रशासन इसके बीच में गौर से तरीके से जो है ना इसकी पूरी वो मतलब तहकीकात करनी चाहिए, जिसके बीच में ताकि पता चले कि कौन ऐसा आदमी है, आज बच्ची कहाँ है, उसके माँ बाप को क्या पता क्या हो रहा है उसके साथ, क्या नहीं हो रहा है। हमें बच्ची चाहिए।